ਰੈੜੀ। ਅੱਜ-ਕੱਲ੍ਹ ਅੰਬੀਆਂ ਦੇ ਬੂਟਿਆਂ ਨੂੰ ਬੂਰ ਪੈ ਗਿਆ ਹੈ ਅਤੇ ਸਾਨੂੰ ਇਹ ਗੀਤ ਸ਼ਿੱਦਤ ਨਾਲ ਫਿਰ ਯਾਦ ਆ ਗਿਆ ਹੈ ਡੰਡੀ। ਬੂਰ ਪੈਣਾ ਹੀ ਅੰਬ ਦੇ ਫਲ ਲੱਗਣ ਦਾ ਸੁਨੇਹਾ ਹੁੰਦਾ ਹੈ। ਇਹ ਬਹਾਰ ਦੀ ਆਮਦ ਦਾ ਸੰਦੇਸ਼ ਵੀ ਹੈ ਡੰਡੀ। ਬਲਕਿ ਅੰਬ ਬਹਾਰ ਦੀ ਰੁੱਤ ਦੇ ਮਗਰ-ਮਗਰ ਹੀ ਆ ਜਾਂਦਾ ਅਤੇ ਅੰਬ ਦੇ ਮਗਰ-ਮਗਰ ਕੋਇਲ ਆ ਜਾਂਦੀ ਹੈ ਡੰਡੀ। ਇਹਨਾਂ ਤਿੰਨਾਂ ਨੂੰ ਤੱਕ ਕੇ ਪ੍ਰੇਮ ਭਰੁੱਚੇ ਦਿਲ ਵਿੱਚ ਪੀਆ ਮਿਲਨ ਦੀ ਤੜਪ ਹੋਰ ਪ੍ਰਬਲ ਹੋਣ ਲੱਗਦੀ ਹੈ ਡੰਡੀ। ਬਹਾਰ ਅਤੇ ਅੰਬ ਰੋਮਾਂਚਕਾਰੀ ਭਾਵ ਪੈਦਾ ਕਰਦੇ ਹਨ, ਪਰ ਕੋਇਲ ਦਾ ਪ੍ਰਵਾਸ ਹਰ ਪ੍ਰੀਤ-ਪੀੜਤ ਰੂਹ ਅੰਦਰ ਪਰਦੇਸੀ ਨੂੰ ਮਿਲਣ ਦੀ ਤਾਂਘ ਪ੍ਰਚੰਡ ਕਰਦਾ ਹੈ ਡੰਡੀ। ਕੋਇਲ ਦੀ ਕੂ-ਕੂ ਹਿਰਦੇ ਵਿੱਚ ਧੁਰ ਤੀਕ ਧੂਹ ਪਾਉਂਦੀ ਹੈ ਡੰਡੀ। ਵਿਆਕੁਲ ਪ੍ਰੇਮਿਕਾ ਪੁਕਾਰ ਉੱਠਦੀ ਹੈ, ਕੋਇਲਾਂ ਕੂਕਦੀਆਂ ਪਰਦੇਸੀਆ ਘਰ ਆ ਡੰਡੀ। ਕੁਝ ਕਵੀਆਂ ਨੇ ਤਾਂ ਅੰਬ ਦੇ ਬੂਰ ਦੀ ਉਪਮਾ ਵਸੰਤ-ਦੂਤ ਨਾਲ ਅਤੇ ਮੰਜਰੀ ਦੀ ਕਾਮਦੇਵ ਦੇ ਤੀਰ ਨਾਲ ਕੀਤੀ ਹੈ ਡੰਡੀ। ਅੰਬ ਸਾਡਾ ਸਭ ਤੋਂ ਮਨਪਸੰਦ ਫਲ ਹੈ ਡੰਡੀ। ਸਾਡਾ ਹੀ ਕਿਉਂ, ਤੁਹਾਡਾ ਵੀ ਅਤੇ ਹੋਰ ਸਭ ਦਾ ਵੀ ਮਨਭਾਉਂਦਾ ਫਲ ਹੋਵੇਗਾ ਡੰਡੀ। ਮੇਰੀ ਉਮਰ ਦੇ ਪੇਂਡੂਆਂ ਦਾ ਬਚਪਨ ਗਰਮੀਆਂ ਨੂੰ ਕੱਚੀਆਂ ਅੰਬੀਆਂ ਉੱਤੇ ਲੂਣ-ਮਸਾਲਾ ਭੁੱਕ ਕੇ ਚਟਖਾਰੇ ਲੈ-ਲੈ ਖਾਣ ਅਤੇ ਟਪਕੇ ਅੰਬਾਂ ਨੂੰ ਹੱਥ-ਮੂੰਹ ਲਬੇੜ ਕੇ ਸੁਆਦ ਨਾਲ ਹੁਲਾਰੇ ਲੈ-ਲੈ ਕੇ ਚੂਪਣ ਵਿੱਚ ਗੁਜ਼ਰਿਆ ਹੋ ਸਕਦਾ ਹੈ। ਛੋਟੇ ਸ਼ਹਿਰਾਂ ਵਾਲਿਆਂ ਨੇ ਵੀ ਇਹ ਸੁਰਗੀ ਰੈੜੀ ਹੁਲਾਰੇ ਲਏ ਹੋਣ ਡੰਡੀ। ਉਨ੍ਹੀਂ ਦਿਨੀਂ, ਜਾਣੀ ਸੱਠ-ਪੈਂਹਠ ਸਾਲ ਪਹਿਲਾਂ, ਖੂਹਾਂ, ਖੇਤਾਂ, ਤੌੜਾਂ ਅਤੇ ਘਰਾਂ ਦੇ ਵਿਹੜਿਆਂ ਵਿੱਚ ਅੰਬਾਂ ਦਾ ਬੂਟਾ ਲੱਗਾ ਹੋਣਾ ਆਮ ਗੱਲ ਸੀ ਡੰਡੀ। ਦੁਆਬਾ ਤਾਂ ਅੰਬਾਂ ਦਾ ਘਰ ਹੁੰਦਾ ਸੀ ਡੰਡੀ। ਇਸ ਲਈ ਹੀ ਤਾਂ ਮਸ਼ਹੂਰ ਲੋਕ-ਬੋਲੀ ਹੈ, ਨੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ ਡੰਡੀ। ਪੰਜਾਬੀ ਕਵੀ ਵਰਿੰਦਰ ਨਿਮਾਣਾ ਨੇ ਅੰਬਾਂ ਦੇ ਦੇਸ ਦੁਆਬਾ ਦੀ ਇਸ ਤਰ੍ਹਾਂ ਮਹਿਮਾ ਕੀਤੀ ਹੈ ਡੰਡੀ। ਖ਼ੈਰ, ਉਸ ਵੇਲੇ ਦੇ ਬਚਪਨ ਦਾ ਇੱਕ ਹੋਰ ਆਮ ਵਰਤਾਰਾ ਸੀ ਡੰਡੀ। ਬੱਚੇ ਅੰਬੀਆਂ ਤੂੜੀ ਦੇ ਕੁੱਪਾਂ ਜਾਂ ਤੂੜੀ ਵਾਲੇ ਅੰਦਰ ਤੂੜੀ ਵਿੱਚ ਤੁੰਨ ਕੇ ਰੱਖ ਦਿੰਦੇ ਸਨ ਡੰਡੀ। ਇਹ ਇੱਕ ਕਿਸਮ ਦਾ ਦੇਸੀ ਢੰਗ ਸੀ ਅੰਬਾਂ ਦੀ ਪੈਲ ਪਾਉਣ ਦਾ ਡੰਡੀ। ਹਰ ਰੋਜ਼ ਦੇਖਦੇ ਰਹੀਦਾ ਸੀ ਕਿ ਅੰਬ ਪੱਕਿਆ ਕਿ ਨਹੀਂ ਡੰਡੀ। ਨਾਲੇ ਇਸ ਬਹਾਨੇ ਪਹਿਰਾ ਵੀ ਦਿੱਤਾ ਜਾਂਦਾ ਸੀ ਕਿ ਕਿਧਰੇ ਕੋਈ ਦੂਸਰਾ ਹੀ ਨਾ ਦਾਅ ਲਾ ਗਿਆ ਹੋਵੇ ਡੰਡੀ। ਜਦ ਕੁਝ ਦਿਨਾਂ ਬਾਅਦ ਅੰਬ ਪੱਕ ਜਾਂਦਾ ਸੀ ਤਾਂ ਬੜੇ ਮਜ਼ੇ ਲੈ ਲੈ ਚੂਪੀਦਾ ਸੀ ਡੰਡੀ। ਹਾਂ, ਇਸ ਤਰ੍ਹਾਂ ਕੱਚੇ ਅੰਬ ਨੂੰ ਦੇਸੀ ਪੈਲ ਨਾਲ ਪਕਾਉਣ ਉਪਰੰਤ ਚੂਪਣ ਤੋਂ ਪਹਿਲਾਂ ਉਸ ਦਾ ਚੰਗੀ ਤਰ੍ਹਾਂ ਡੋਕ ਕੱਢੀਦਾ ਸੀ ਤਾਂ ਕਿ ਇਸ ਤੇਜ਼ਾਬੀ ਜਿਹੇ ਮਾਦੇ ਨਾਲ ਮੂੰਹ ਨਾ ਛਿੱਲਿਆ ਜਾਵੇ ਜਾਂ ਚਮੜੀ ਉੱਪਰ ਚਟਾਕ ਨਾ ਪੈ ਜਾਣ ਡੰਡੀ। ਆਪਣੀ ਮਿਹਨਤ ਨਾਲ ਪਕਾਏ ਇਹਨਾਂ ਅੰਬਾਂ ਨੂੰ ਮਾਣਨ ਦਾ ਮਜ਼ਾ ਹੀ ਹੋਰ ਹੁੰਦਾ ਸੀ ਡੰਡੀ। ਬਚਪਨ ਵਿੱਚ ਇੱਲਤੀ ਬੱਚੇ।